ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾ ਕੇ ਖੇਡਾਂ ਵਾਲੇ ਪਾਸੇ ਲਗਾਉਣ ਲਈ ਅਮਨਦੀਪ ਕ੍ਰਿਕਟ ਅਕੈਡਮੀ ਵਾਲਿਆਂ ਦਾ ਬਹੁਤ ਵੱਡਾ ਯੋਗਦਾਨ ਹੈ। ਇਹ ਜਾਣਕਾਰੀ ਦਿੰਦੇ ਹੋਏ ਸਬਜ਼ੀ ਮੰਡੀ ਦੇ ਆੜ੍ਹਤੀ ਲਵਲੀ ਅਰੋੜਾ, ਪ੍ਰਧਾਨ ਚਰਨਜੀਤ ਸਿੰਘ ਬਤਰਾ, ਵਾਈਸ ਪ੍ਰਧਾਨ ਹਰਪ੍ਰੀਤ ਸਿੰਘ ਹੈਪੀ ਤੇ ਬਿੱਲਾ ਨਿਜ਼ਾਮਪੁਰਾ ਨੇ ਕਿਹਾ ਕਿ ਲਵਲੀ ਅਰੋੜਾ ਦੀ ਅਗਵਾਈ ਹੇਠ ਕਰਵਾਏ ਗਏ ਕ੍ਰਿਕਟ ਚੈਂਪੀਅਨਸ਼ਿਪ ਵਿੱਚ ਸ਼ੇਰੇ ਪੰਜਾਬ ਦੀ ਟੀਮ ਨੇ ਮੈਚ ਜਿੱਤ ਕੇ ਆਪਣਾ ਨਾਮ ਰੌਸ਼ਨ ਕੀਤਾ। ਉਹਨਾਂ ਨੇ ਕਿਹਾ ਕਿ ਕ੍ਰਿਕਟ ਤੇ ਹੋਰ ਖੇਡਾਂ ਵਿੱਚ ਦਿਲਚਸਪੀ ਰੱਖਣ ਵਾਲੇ ਗਰੀਬ ਬੱਚਿਆਂ ਦੀ ਹਰ ਪ੍ਰਕਾਰ ਦੀ ਸਹਾਇਤਾ ਕੀਤੀ ਜਾਵੇਗੀ, ਜਿਸ ਕਰਕੇ ਉਹ ਵੀ ਆਪਣੇ ਮੁਕਾਮ ਵਿੱਚ ਤਰੱਕੀਆਂ ਤੇ ਬੁਲੰਦੀਆਂ ਨੂੰ ਹਾਸਿਲ ਕਰ ਅੱਗੇ ਵਧ ਸਕਣ।
उनको तो हम इसी तरह से राम सिंह, इन्होंने ये ग्राउंड भी तैयार किया हुआ है। ये जब से हमारी अकेडमी यहाँ पे शुरू हुई है। प्राइज और साथ में विनिंग ट्रॉफी।
ਦੇਖੋ ਜੀ, ਮੈਂ ਕੋਈ ਪਿਛਲੇ ਅੱਠ ਦਸ ਸਾਲ ਤੋਂ ਇੱਥੇ ਆਉਂਦਾ ਵਾਂ। ਅਮਨਦੀਪ ਟਵੰਟੀ ਚੈਂਪੀਅਨਸ਼ਿਪ 'ਚ ਮੈਂ ਇੱਥੇ ਬਹੁਤ ਬਹੁਤ ਵੱਡੇ ਜਿਹੜੇ ਇੰਡੀਆ 'ਚ ਪਲੇਅਰ ਗਏ ਨੇ, ਅਭਿਸ਼ੇਕ ਸ਼ਰਮਾ ਜੀ, ਹਰਸ਼ਦੀਪ ਵਰਗੇ ਵੀ ਇੱਥੇ ਖੇਡਦੇ ਦੇਖੇ। ਬਾਕੀ ਇਹ ਬਹੁਤ ਚੰਗਾ ਉਪਰਾਲਾ ਹੈ ਅਮਨਦੀਪ ਹੌਸਪੀਟਲ ਵਾਲਿਆਂ ਦਾ। ਦੇਖੋ, ਕਈ ਵਾਰੀ ਇੱਥੇ ਬੱਚੇ ਨੂੰ ਐਡਮਿਸ਼ਨ ਦਵਾਉਣੀ ਹੁੰਦੀ ਹੈ, ਬੱਚਾ ਮਾੜੇ ਘਰ ਦਾ ਹੁੰਦਾ, ਫੋਨ ਕਰੀਦਾ, ਡਾਕਟਰ ਸਾਹਿਬ ਨੂੰ ਕਰ ਦਿਓ, ਲਵਲੀ ਬਾਈ ਨੂੰ ਕਰ ਦਿਓ, ਬਾਊ ਜੀ ਇਹਨਾਂ ਕੋਲ ਕੋਈ ਚਾਰਜ ਨਾ ਲਓ, ਕੋਈ ਗੱਲ ਨਹੀਂ, ਬੱਚਾ ਆਵੇ। ਕਿੱਡੀ ਮਜ਼ੇਦਾਰ ਗੱਲ ਹੈ। ਦੇਖੋ, ਚਾਰ ਚਾਰ ਟੀਮਾਂ, ਦੋ ਏ ਬੀ ਸੀ ਬਣੀ, ਏ ਬੀ ਬਣੀਆਂ ਤੇ ਕਿੰਨਾ ਇਹ ਬੱਚਿਆਂ ਨੇ ਇੱਥੇ ਇੰਜੋਏ ਕੀਤਾ ਤੇ ਕਿੰਨੀ ਦੇਰ ਦੀ ਪ੍ਰੈਕਟਿਸ ਕਰਦੇ ਹੋਣਗੇ ਜਿਹੜੇ ਅੱਜ ਫਾਈਨਲ ਜਾਂ ਸੈਮੀ ਫਾਈਨਲ 'ਚ ਆਏ ਨੇ। ਤੇ ਇਹ ਜਿਹੜਾ ਉਪਰਾਲਾ ਬਹੁਤ ਵਧੀਆ ਵਾ।
ਵਧੀਆ ਲੱਗਾ ਮੈਨੂੰ ਕ੍ਰਿਕਟ ਦਾ ਅਤੇ ਅਮਨਦੀਪ ਟੀ ਟਵੰਟੀ ਚੈਂਪੀਅਨਸ਼ਿਪ ਦੇ ਵਿੱਚ ਮੌਕਾ ਆਇਆ ਮਿਲਿਆ ਜਿਸ ਮੈਨੂੰ ਔਰ ਵੇਖਿਆ ਮੈਂ ਲਵਲੀ ਅਰੋੜਾ ਜੀ, ਇਹਨਾਂ ਨੇ ਬਹੁਤ ਹੀ ਵਧੀਆ ਮੈਚ ਕਰਵਾਉਂਦੇ ਨੇ ਔਰ ਜਿਹੜੀ ਟੀਮ ਜੇਤੂ ਹੈ ਸ਼ੇਰੇ ਪੰਜਾਬ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਅਮਨਦੀਪ ਅਕੈਡਮੀ ਜਿਹੜੀ ਆ, ਅਮਨਦੀਪ ਹਸਪਤਾਲ ਵਾਲਿਆਂ ਦੀ ਔਰ ਲਵਲੀ ਭਾਜੀ ਡਾਕਟਰ ਸ਼ਿਵ, ਇਹ ਬਹੁਤ ਵੱਡਾ ਉਪਰਾਲਾ। ਕੋਈ ਚਾਰ ਪੰਜ ਸਾਲ ਹੁਣ ਸਾਨੂੰ ਇੱਥੇ ਆਉਂਦੇ ਹੋ ਗਏ ਆ। ਇਹਦੇ ਨਾਲ ਇੱਕ ਤੇ ਬੱਚੇ ਨਸ਼ਿਆਂ ਤੋਂ ਦੂਰ ਆਉਣਗੇ। ਇਹਨਾਂ ਨੂੰ ਦੇਖ ਕੇ ਜਿਹੜੀ ਆਉਣ ਵਾਲੀ ਜਨਰੇਸ਼ਨ ਆ, ਆਉਣ ਵਾਲੇ ਬੱਚੇ ਜਿਹੜੇ ਇੱਥੇ ਦੇਖਦੇ ਆ, ਉਹ ਇਹ ਸਮਝ ਲਓ ਵੀ ਪਨੀਰੀ ਆ ਪਨੀਰੀ। ਇਹ ਅਕੈਡਮੀ ਜਿਹੜੀ ਹੈ ਨਾ, ਕ੍ਰਿਕਟ ਦੀ ਅ- ਅ- ਅਕੈਡਮੀ ਆ ਛੋਟੀ ਜਿਹੀ ਨਹੀਂ, ਜਿੱਥੋਂ ਸ਼ੁਰੂ ਹੋ ਗਏ ਇਹਨਾਂ ਨੇ ਬਹੁਤ ਬਹੁਤ ਵੱਡੇ ਜਿਹੜੇ ਪਲੇਅਰ ਦਿੱਤੇ ਆ, ਇਸ ਵੇਲੇ ਇੰਡੀਆ ਲੈਵਲ ਤੇ ਖੇਡਦੇ ਪਏ, ਉਹ ਵੀ ਇੱਥੋਂ ਹੀ ਗਏ ਆ। ਔਰ ਅਸੀਂ ਇਹਦੇ ਵਾਸਤੇ ਡਾਕਟਰ ਸਾਹਿਬ ਨੂੰ, ਖਾਸ ਕਰਕੇ ਲਵਲੀ ਭਾਈ ਨੂੰ, ਜਿਹੜੇ ਇੱਥੇ ਆਣ ਕੇ ਬਹੁਤ ਮਿਹਨਤ ਕਰਦੇ ਆ, ਹਫਤੇ ਦੋ ਤਿੰਨ ਦਿਨ ਲਾਉਂਦੇ ਆ, ਇਹ ਜਿਹੜੇ ਵਧਾਈ ਦੇ ਪਾਤਰ ਆ।
ਅਮਨਦੀਪ ਕ- ਅਕੈਡਮੀ 'ਚ ਅਸੀਂ ਅਮਨਦੀਪ T twenty non professional cricket tournament ਅੱਜ ਜਿਹੜਾ ਫਾਈਨਲ ਮੁਕਾਬਲਾ ਸੀਗਾ ਸ਼ੇਰੇ ਪੰਜਾਬ ਵਰਸਿਸ ਗੁਰਵਾਲੀ ਬ੍ਰਦਰ ਦੇ ਨਾਲ, ਔਰ ਬਹੁਤ ਹੀ ਵਧੀਆ ਤਰੀਕੇ ਨਾਲ ਆਪਣਾ ਸ਼ੇਰੇ ਪੰਜਾਬ ਨੇ ਫਾਈਨਲ ਮੁਕਾਬਲਾ ਜਿੱਤਿਆ। ਇਹ ਨੋਨ ਪ੍ਰੋਫੈਸ਼ਨਲ ਕ੍ਰਿਕਟ ਟੂਰਨਾਮੈਂਟ ਅਸੀਂ ਸੱਤ ਅੱਠ ਸਾਲ ਤੋਂ ਕਰਵਾ ਰਹੇ ਹਾਂ ਇਸ ਗਰਾਊਂਡ ਦੇ ਵਿੱਚ, ਤਾਂ ਕਿ ਜਿਹੜੇ ਬਿਨਾਂ ਡਿਸਟ੍ਰਿਕਟ ਸਟੇਟ ਖੇਲੇ ਹੋਏ ਬੱਚੇ ਜਿਹੜਾ ਕਿ ਆਪਣਾ ਹੁਨਰ ਦਿਖਾਉਣਾ ਚਾਹੁੰਦੇ ਨੇ, ਉਹ ਗਰਾਊਂਡ 'ਚ ਆ ਕੇ ਦਿਖਾਉਂਦੇ ਨੇ। ਸਾਡੇ ਡਾਕਟਰ ਸਾਹਿਬ ਡਾਕਟਰ ਅਵਤਾਰ ਸਿੰਘ ਜੀ, ਡਾਕਟਰ ਅਮਨਦੀਪ ਕੌਰ ਜੀ, ਡਾਕਟਰ ਸ਼ਹਿਬਾਜ਼ ਮੇਰੇ ਨਾਲ ਮਿਲ ਕੇ ਮੇਰੇ ਨਾਲ ਬਹੁਤ ਹੀ ਅੱਛਾ ਸਹਿਯੋਗ ਦਿੰਦੇ ਨੇ, ਕਿ ਉਹਨਾਂ ਨੇ ਮੈਨੂੰ ਕਿਹਾ ਕਿ ਲਵਲੀ ਜੀ, ਇਹੋ ਜਿਹੇ ਖੇਡਾਂ ਕਰਵਾਓ ਕਿ ਜਿਨ੍ਹਾਂ ਨਾਲ ਬੱਚੇ ਆਪਣਾ ਹੁਨਰ ਦਿਖਾਉਣ। ਬਹੁਤ ਹੀ ਉਹਨਾਂ ਦਾ ਮੈਂ ਧੰਨਵਾਦ ਕਰਦਾ ਕਿ ਇਹਨਾਂ ਨੇ ਆਪਣੀ ਅਕੈਡਮੀ ਜਿਹੜੀ ਖੋਲ੍ਹੀ ਹੈ, ਬੱਚਿਆਂ ਨੂੰ ਜਿਹੜੇ ਕਿ ਕਈ ਬਿਲਕੁਲ ਹੀ ਗਰੀਬ ਘਰ ਦੇ ਨੇ, ਉਹਨਾਂ ਨੂੰ ਅਸੀਂ ਫ੍ਰੀ ਆਫ ਕੋਸਟ ਇਹਨਾਂ ਨੂੰ ਇੱਥੇ ਅਸੀਂ ਐਡਮਿਸ਼ਨ ਦਿੰਦੇ ਹਾਂ। ਕਮ ਸੇ ਕਮ ਇੱਕ ਸੌ ਪੱਚੀ ਤੀਹ ਬੱਚੇ ਸਾਡੇ ਕੋਲ ਇੱਥੇ ਸਿੱਖਣ ਆਉਂਦੇ ਨੇ। ਸਾਡੇ ਕੋਲ ਪੰਜ ਛੇ ਕੋਚ ਹੀ ਨੇ। ਲੜਕੀਆਂ ਨੂੰ ਤਾਂ ਅਸੀਂ ਵੈਸੇ ਹੀ ਇਹਨਾਂ ਨੂੰ ਫ੍ਰੀ ਕੋਚਿੰਗ ਦਿੰਦੇ ਹਾਂ ਇੱਥੇ, ਉਹਨਾਂ ਦੇ ਕੋਈ ਆਪਾਂ ਚਾਰਜ ਨਹੀਂ ਲੈਂਦੇ ਹੈਗੇ।
ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ ਅਮਨਦੀਪ ਅਕੈਡਮੀ ਕ੍ਰਿਕਟ ਅਕੈਡਮੀ ਦੇ ਵਿੱਚ ਅੱਜ ਲਵਲੀ ਅਰੋੜਾ ਜੀ ਵੱਲੋਂ ਇੱਕ ਕ੍ਰਿਕਟ ਮੈਚ ਦਾ ਆਯੋਜਨ ਕੀਤਾ ਗਿਆ, ਜਿੱਥੇ ਕਿ ਗਰਵਾਲੀ ਦੀ ਟੀਮ ਤੇ ਸ਼ੇਰੇ ਪੰਜਾਬ ਦੀ ਟੀਮ ਨੇ ਆਪਣੀ ਅ, ਪ੍ਰਤਿਭਾ ਦਾ ਹੁਨਰ ਵਿਖਾਉਂਦੇ ਹੋਏ ਮੈਚ ਨੂੰ ਬਹੁਤ ਹੀ ਅ, ਬਹੁਤ ਹੀ ਸੁਹਾਵਣਾ ਤੇ ਰਮਣੀਕ ਬਣਾ ਦਿੱਤਾ। ਇਸ ਮੈਚ ਦੇ ਵਿੱਚ ਸ਼ੇਰੇ ਪੰਜਾਬ ਦੀ ਟੀਮ ਦੇ ਜਿੱਤ ਹੋਏ। ਲਵਲੀ ਅਰੋੜਾ ਭਾਜੀ ਨੇ ਕਿਹਾ ਕਿ ਉਹਨਾਂ ਵੱਲੋਂ ਬੱਚਿਆਂ ਨੂੰ ਫ੍ਰੀ ਇੱਥੇ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ ਤੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ ਕ੍ਰਿਕਟ ਦੇ ਅ, ਕ੍ਰਿਕਟ ਅਕੈਡਮੀ ਦੇ ਵਿੱਚ ਉਹਨਾਂ ਨੂੰ ਇੱਥੇ ਕ੍ਰਿਕਟ ਖੇਡਣ ਦੇ ਮੌਕੇ ਦਿੱਤੇ ਜਾਂਦੇ ਹਨ, ਤਾਂ ਜੋ ਸਾਡੇ ਅੰਮ੍ਰਿਤਸਰ ਦੇ ਵਿੱਚ ਇਹ ਜਿਹੜੀ ਕ੍ਰਿਕਟ ਅਕੈਡਮੀ ਹੈ, ਇਸ ਦਾ ਨਾਮ ਵੀ ਰੋਸ਼ਨ ਹੋਵੇ ਤੇ ਉਹਨਾਂ ਬੱਚਿਆਂ ਨੂੰ ਵੀ ਮੌਕਾ ਮਿਲੇ ਜਿਹੜੇ ਬੱਚੇ ਕ੍ਰਿਕਟ ਖੇਡਣ ਦੇ ਚਾਹਵਾਨ ਹਨ ਚਾਹਵਾਨ ਹਨ ਤਾਂ ਜੋ ਉਹ ਵੀ ਦੇਸ਼ ਦੇ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ ਆਪਣੀ ਹੁਨਰ ਨੂੰ ਵਿਖਾ ਸਕਣ ਤੇ ਅੱਗੇ ਵਧ ਸਕਣ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।